ਫਲੈਗ ਮਾਰਚ 26 ਜਨਵਰੀ ਦੇ ਸਬੰਧ ਚ ਜਿਹੜਾ ਵਾ ਸਾਡੀ ਸਬਡਿਵੀਜ਼ਨ ਸੈਂਟਰਲ ਦੇ ਵਿੱਚ ਕੱਢਿਆ ਜਾ ਰਿਹਾ ਮਾਨਜੋਬ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ਐਡੀਐਸਪੀ ਵਨ ਸਾਹਿਬ ਜਿਹੜੀ ਮਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਹਦੇ ਵਿੱਚ ਸਾਡੇ ਸਬਡਿਵੀਜ਼ਨ ਦੇ ਐਸਐਚਓ ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ ਹਾਲ ਗੇਟ ਤੋਂ ਲੈ ਕੇ ਉਹ ਮਕੇਸ਼ ਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬਡਿਵੀਜ਼ਨ ਦੇ ਵਿੱਚ ਜਿਹੜਾ ਚੱਕਰ ਲਾਇਆ ਜਾਏਗਾ ਠੀਕ ਹੈ ਸਰ ਅੱਛਾ ਜੀ ਸਰ ਜਿਹੜਾ ਇੱਕ ਮਾਮਲਾ ਕਰ ਦਿੱਤਾ ਗਿਆ ਸਰ ਭਗਤ ਸਿੰਘ ਪੱਲੋ ਦੇ ਉੱਪਰ ਕਿੰਨੀ ਤਰ੍ਹਾਂ ਹੋ ਰਿਹਾ ਹੈ ਇਹ ਇਹਦੇ ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ ਡੀ ਡਿਵੀਜ਼ਨ ਈ ਡਿਵੀਜ਼ਨ ਗੇਟ ਕੀਮਾ ਤੇ ਸਲਾਮਾਬਾਦ ਉਹਦੀ ਫੋਰਸ ਆ ਸਾਰੀ ਔਰ ਬਾਕੀ ਸਾਨੂੰ ਜਿਹੜੀ ਐ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਰੋਂ ਮਹਈਆ ਕਰਾਈ ਗੇਰੋ ਨਾਲ ਲਾਈ ਗਈ ਹੈ ਜੀ ਸਰ ਜਿਹੜਾ ਮਾਮਲਾ ਵੀ ਨਾਲ ਲਾਈ ਜਾਂਦੀ ਸੀ ਅੱਜ ਵੀ ਨਜ਼ਰ ਨਹੀਂ ਆ ਰਹੀ ਉਹ ਮਾਮਲਾ ਜਿਹੜਾ ਆ ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਇੱਕ ਆਡੀਓ ਵੀਡੀਓ ਉਹਦੇ ਤਹਿਤ ਜਿਹੜਾ ਵਾ ਉਹ ਥਾਣਾ ਡਿਵੀਜ਼ਨ ਚ ਪਰਚਾ ਦਰਜ ਕੀਤਾ ਗਿਆ ਸਰ 26 ਜਨਵਰੀ ਲੈ ਕੇ ਕੀ ਰਿਪੋਰਟ ਜਿਹੜੀ ਇੱਥੇ ਲਗਾਈ ਗਈ ਸਾਡੀ ਸਬਡਿਵੀਜ਼ਨ ਦੇ ਵਿੱਚ ਸਾਡੇ ਸਬਡਿਵੀਜ਼ਨ ਦੀ ਟੋਟਲ 330 ਫੋਰਸ ਇਹ ਆ ਜੀ ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਆ 100 ਜਿਹੜੀ ਐਕਸਟਰਾ ਫੋਰਸ ਜਿਹੜੀ ਸੀਪੀ ਸਰਵਰੋਂ ਮਈਆ ਕਾਈ ਗਈ ਆ ਉਹ ਸਾਰੀ ਸਾਡੀ ਸਬਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ ਹਨ ਪੈਟਰੋਲਿੰਗ ਜਿਹੜੀ ਆ ਉਹਦੇ ਵਿੱਚ ਕੀਤੀ ਜਾ ਰਹੀ ਆ 24 ਆਵਰ ਜਿਹੜੇ ਸਾਡੇ ਉਹ ਜਿਹੜੇ ਨਾਕਾ ਨਾਕੇ ਚੱਲ ਰਹੇ ਆ ਸਰ 26 ਜਨਵਰੀ ਲੈ ਕੇ ਕੀ ਰਹਿਤਾਂ ਨੇ ਜਨਤਾ ਨੂੰ ਜਾਂ ਹੁੱਲੜਵਾਜਾਂ ਨੂੰ ਜਾਂ ਫਿਰ ਰਾਟੀ ਅੰਤਰਾ ਨੂੰ 26 ਜਨਵਰੀ ਨੂੰ ਲੈ ਕੇ ਇਹ ਹੀ ਆ ਜੀ ਸਾਰਾ ਪੀਸਫੁਲੀ ਜਿਹੜਾ ਵਾ 26 ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਲਈ ਜਿਹੜੇ ਉਹ ਲੜਬਾਜ਼ ਨੇ ਜਾਂ ਕੋਈ ਸ਼ਰਾਪਤੀ ਅਨਸਰ ਨੇ ਉਹਨਾਂ ਨੂੰ ਇਹ ਹਦਾਇਤ ਆ ਕਿ ਜੇ ਕੋਈ ਇਦਾਂ ਦੀ ਕੋਈ ਹਰਕਤ ਕਰੇਗਾ ਤੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਠੀਕ ਹੈ ਜੀ ਇਹ ਜਿਹੜਾ ਆਪਣਾ ਫਲੈਗ ਮਾਰਚ ਕਿੱਥੋਂ ਕਿੱਥੇ ਜਾ ਰਿਹਾ ਜੀ ਹੁਣ ਇਹ ਫਲੈਗ ਮਾਰਚ ਫਿਲਹਾਲ ਅਸੀਂ ਹੌਲ ਗੇਟ ਤੋਂ ਸ਼ੁਰੂ ਕੀਤਾ ਜੀ ਪੈਦਲ ਆਪਾਂ ਭਰਾਵਾਂ ਦੇ ਟਾਬੇ ਤੋਂ ਹੁੰਦੇ ਕਟੜਾ ਜੈਮਲ ਸਿੰਘ ਥਾਣੀ ਸਕੰਦਰੀ ਗੇਟ ਤੱਕ ਆਪਾਂ ਇਹਨੂੰ ਪੈਦਲ ਕਵਰ ਕਰਾਂਗੇ ਜੀ ਬਾਕੀ ਅਸੀਂ ਸਬਡਿਵੀਨ ਦੇ ਏਰੀਆ ਦੇ ਵਿੱਚ ਗੱਡੀਆਂ ਦੇ ਉੱਪਰ ਕਵਰ ਕਰਾਂਗੇ 26 ਜਨਵਰੀ ਤੱਕ ਐਸੇ ਤਰ੍ਹਾਂ ਫਲੈਗ ਮਾਰਚ ਜਾਰੀ ਰਹਿਣਗੇ ਜੀ ਔਰ ਜਿਹੜੀ ਹਾਲ ਗੇਟ ਦੇ ਵਿੱਚ ਬਾਜ਼ਾਰ ਨੇ ਯੂਟੀ ਮਾਰਕੀਟ ਉਹਦੇ ਵੀ ਆਪਾਂ ਐਂਟੀਸੈਪਟਿਕ ਚੈਕਿੰਗ ਕਰਵਾ ਰਹੇ ਹਾਂ ਸਰ ਪੈਰੀਗੇਟ ਲਗਾ ਕੇ ਚੈਕਿੰਗ ਵਗੈਰਾ ਹੀ ਕਰੋਗੇ ਜੀ ਹਾਂਜੀ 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 ਸਾਡੇ ਉਹ ਨਾਕੇ ਬੰਦੀ ਤੇ ਸਾਡੀ ਤੁਹਾਨੂੰ ਦੱਸਿਆ 24 ਆਵਰ ਚੱਲ ਰਹੀ ਆ ਉਹਦੇ ਵਿੱਚ ਚੈਕਿੰਗ ਵੀ ਚੱਲ ਰਹੀ ਆ ਔਰ ਸ਼ਾਮ ਨੂੰ ਵੀ ਸਾਡੇ ਨਾਕੇ ਰਾਤ ਰਾਤ ਨੂੰ ਵੀ ਹੁੰਦੇ ਆ ਜੀ ਦਿਨੇ ਵੀ ਹੁੰਦੇ ਚੈਕਿੰਗ ਦੌਰਾਨ ਕੁਝ ਮਿਲਿਆ ਜੀ ਹੁਣ ਤੱਕ ਚੈਕਿੰਗ ਦੌਰਾਨ ਅਸੀਂ ਛੱਕੀ ਬੰਦੇ ਲੈ ਕੇ ਆਂਦੇ ਹਾਂ ਜੀ ਰਾਉਂਡ ਅਪ ਕੀਤੇ ਹੋਏ ਆ ਜੀ ਉਹਨਾਂ ਤੋਂ ਪੁੱਛ ਕੇ ਚੱਲ ਰਹੀ ਹੈ ਜੀ